ਰਣਜੀਤ ਸਿੰਘ ਜਦੋਂ ਮੁਲਤਾਨ ਨੂੰ ਫਤਿਹ ਕਰਨ ਵਾਸਤੇ ਜਾ ਰਿਹਾ ਹੈ ਪਹਿਲੀ ਵਾਰ, ਜਦੋਂ ਮੁਜ਼ੱਫਰ ਖਾਨ ਨੇ ਅਧੀਨਗੀ ਕਬੂਲ ਕਰ ਲਈ, ਰਣਜੀਤ ਸਿੰਘ ਜਦੋਂ ਜਾ ਰਿਹਾ ਹੈ ਤੇ ਰਸਤੇ ਦੇ ਵਿੱਚ ਆਪਣੀਆਂ ਫੌਜਾਂ ਸਮੇਤ ਰੁਕਿਆ। ਸ਼ਾਮ ਦਾ ਸਮਾਂ, ਰਾਤ ਪੈ ਗਈ, ਤੰਬੂ ਲਗਾਏ ਤੇ ਜਦੋਂ ਰਣਜੀਤ ਸਿੰਘ ਇਸੇ ਤਰ੍ਹਾਂ ਸਹਿ ਸੁਭਾਅ ਬਾਹਰ ਘੁੰਮ ਰਿਹਾ ਤੇ ਉਸ ਨੂੰ ਦੂਰ ਇੱਕ ਕੋਠੇ ਦੇ ਵਿੱਚ ਦੀਵਾ ਨਜ਼ਰ ਆਇਆ ਜਗਦਾ। ਰਣਜੀਤ ਸਿੰਘ ਉਸ ਦੀਵੇ ਵੱਲ ਤੁਰਿਆ ਜਾਂਦਾ, ਤੁਰਿਆ ਗਿਆ, ਜਾ ਕੇ ਵੇਖਿਆ ਕਿ ਇੱਕ ਛੋਟਾ ਜਿਹਾ ਕੋਠਾ, ਕੋਠੇ ਦੇ ਵਿੱਚ ਇੱਕ ਸਿੱਖ ਬੈਠਾ ਪਾਠ ਕਰ ਰਿਹਾ, ਦੀਵਾ ਜਗ ਰਿਹਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼। ਰਣਜੀਤ ਸਿੰਘ ਨੇ ਜਾ ਕੇ ਮੱਥਾ ਟੇਕਿਆ, ਬਜ਼ੁਰਗ ਨੂੰ ਮਿਲਿਆ। ਬਜ਼ੁਰਗ ਨੇ ਦੱਸਿਆ ਕਿ ਇਹ ਗੁਰੂ ਪਾਤਸ਼ਾਹ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬਾਨ ਹੈ, ਇੱਥੇ ਗੁਰੂ ਸਾਹਿਬ ਨੇ ਚਰਨ ਪਾਏ ਸੀ। ਇਹ ਪੰਜਾ ਸਾਹਿਬ ਦੇ ਕੋਲ ਦੀ ਘਟਨਾ ਇੱਕ ਪਿੰਡ ਤੇ, ਹਸਨ ਅਬਦਾਲ ਦੇ ਕੋਲ, ਇਸ ਜਗ੍ਹਾ ਤੇ ਗੁਰੂ ਪਾਤਸ਼ਾਹ ਨੇ ਚਰਨ ਪਾਏ ਸੀ। ਤੇ ਰਣਜੀਤ ਸਿੰਘ ਬੜੇ ਪਿਆਰ ਦੇ ਨਾਲ ਬੜੀ ਅਧੀਨਗੀ ਚ ਕਹਿੰਦਾ ਹੈ ਕਹਿੰਦਾ ਹੈ ਕਿ ਖਾਲਸਾ ਜੀ, ਮੁਲਤਾਨ ਨੂੰ ਫਤਿਹ ਕਰਨ ਜਾ ਰਿਹਾ, ਮੁਜ਼ੱਫਰ ਖਾਨ ਨੇ ਬਗਾਵਤ ਕੀਤੀ ਹੈ, ਉਸ ਨੂੰ ਦਬਾਉਣ ਵਾਸਤੇ ਜਾ ਰਹੇ ਹਾਂ। ਤੁਸੀਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੋ, ਜੋਦੜੀ ਕਰੋ, ਬੇਨਤੀ ਕਰੋ ਕਿ ਇਸ ਕੂਕਰ ਦੀ ਝੋਲੀ 'ਚ ਮੁਲਤਾਨ ਦੀ ਫਤਿਹ ਪੈ ਜਾਵੇ, ਮੈਂ ਫਤਿਹਯਾਬ ਹੋ ਜਾਵਾਂ। ਗ੍ਰੰਥੀ ਸਿੰਘ ਨੇ ਬਿਲਕੁਲ ਇਹਨਾਂ ਸ਼ਬਦਾਂ 'ਚ ਅਰਦਾਸ ਕੀਤੀ। ਹੁਕਮਨਾਮਾ ਲਿਆ, ਅਰਦਾਸ ਕਰਕੇ ਗ੍ਰੰਥੀ ਸਿੰਘ ਇਹ ਸ਼ਬਦ ਵਰਤਦਾ ਹੈ ਕਿ ਗੁਰੂ ਪਾਤਸ਼ਾਹ ਜੀ, ਤੁਹਾਡੇ ਦਰ ਦਾ ਕੂਕਰ ਰਣਜੀਤ ਸਿੰਘ ਮੁਲਤਾਨ ਨੂੰ ਫਤਿਹ ਕਰਨ ਵਾਸਤੇ ਜਾ ਰਿਹਾ, ਇਹਦੀ ਝੋਲੀ ਦੇ ਵਿੱਚ ਫਤਿਹ ਬਖਸ਼ਿਸ਼ ਕਰਨੀ। ਰਣਜੀਤ ਸਿੰਘ ਗਿਆ, ਕੁਦਰਤਨ ਮੁਜ਼ੱਫਰ ਖਾਨ ਨੇ ਜਾਂਦਿਆਂ ਹੀ ਅਧੀਨਗੀ ਸਵੀਕਾਰ ਕੀਤੀ, ਖੁਸ਼ੀ ਦੇ ਵਿੱਚ ਜੇਤੂ ਰੂਪ ਚ ਆ ਰਿਹਾ। ਵਾਪਸੀ ਤੇ ਫਿਰ ਉੱਥੇ ਰੁਕਿਆ। ਕਈ ਵਾਰੀ ਬੰਦੇ ਨੂੰ ਜਿੱਤ ਦਾ ਹੰਕਾਰ ਹੋ ਜਾਂਦਾ। ਮੈਂ ਆਰੰਭ ਚ ਕਿਹਾ ਸੀ ਕਿ ਰਣਜੀਤ ਸਿੰਘ ਰਾਜਾ ਹੈ, ਉਹਦੇ ਚ ਮਨੁੱਖਾਂ ਵਾਲਾ ਕੋਈ ਔਗਣ ਹੋ ਸਕਦਾ। ਰਣਜੀਤ ਸਿੰਘ ਉਸੇ ਜਗ੍ਹਾ ਤੇ ਰੁਕਿਆ। ਤੇ ਵੈਸੇ ਵੀ ਜਦੋਂ ਜਿੱਤ ਦਾ, ਸ਼ੋਹਰਤ ਦਾ ਅਹੰਕਾਰ ਕਿਤੇ ਨਾ ਕਿਤੇ ਬੰਦੇ ਦੇ ਮਨ 'ਚ ਆ ਜਾਂਦਾ। ਜਿਸ ਤਰ੍ਹਾਂ ਕੁਝ ਸਰੋਤਾਂ ਜ਼ਿਕਰ ਹੁੰਦਾ, ਕੋ ਐਸੋ ਜਨਮਿਓ ਜਗ ਮਾਹੇ, ਪ੍ਰਭੁਤਾ ਪਾਏ ਜਿਸ ਮਨ ਮਦ ਨਾਹੇ। ਬਹੁਤ ਘੱਟ ਲੋਕ ਹੁੰਦੇ ਨੇ ਜਿਨ੍ਹਾਂ ਦੇ ਕੋਲ ਸਮਾਜ ਦੇ ਵਿੱਚ, ਇਸ ਮੁਆਸ਼ਰੇ ਦੇ ਵਿੱਚ ਦੁਨਿਆਵੀ ਪ੍ਰਾਪਤੀ ਹੋਵੇ ਤੇ ਮਨ ਦੇ ਵਿੱਚ ਮਾਣ ਨਾ ਆਵੇ, ਅਹੰਕਾਰ ਨਾ ਆਵੇ। ਉਹ ਲੋਕ ਬਹੁਤ ਘੱਟ ਹੁੰਦੇ ਨੇ, ਨਹੀਂ ਤੇ ਸਾਨੂੰ ਤੇ ਛੋਟੀ ਛੋਟੀ ਗੱਲ ਦਾ ਕਈ ਵਾਰੀ ਅਹੰਕਾਰ ਤੇ ਮਾਣ ਹੋ ਜਾਂਦਾ ਹੈ। ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਪ੍ਰਗਟ ਦਿਹਾੜਾ ਵੀ ਜਾਂ ਉਸ ਨੂੰ ਸਮਰਪਿਤ ਸਮਾਗਮ ਦੇ ਵਿੱਚ ਹੈ। ਗੁਰੂ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦੇ ਵਿੱਚ ਇੱਕ ਗੱਲ ਦਰਸਾਈ ਹੈ ਕਿ ਦੁਨਿਆਵੀ ਪ੍ਰਾਪਤੀਆਂ ਦੇ ਮਾਣ ਤਾਂ ਕਈ ਵਾਰੀ ਹੋ ਜਾਂਦੇ ਨੇ, ਪਰ ਸਭ ਤੋਂ ਵੱਡਾ ਮਾਣ ਹੁੰਦਾ ਜਦੋਂ ਕਿਸੇ ਗਿਆਨੀ ਵਿਅਕਤੀ ਨੂੰ ਗਿਆਨ ਦਾ ਅਹੰਕਾਰ ਹੋ ਜਾਵੇ। ਇਹ ਸਭ ਤੋਂ ਮਾੜਾ ਅਹੰਕਾਰ ਹੈ ਕਿ ਕਿਸੇ ਗਿਆਨੀ ਵਿਅਕਤੀ ਨੂੰ ਗਿਆਨ ਦਾ ਅਹੰਕਾਰ, ਪੜ੍ਹੇ ਲਿਖੇ ਵਿਅਕਤੀ ਨੂੰ ਆਪਣੀਆਂ ਪੜ੍ਹੀਆਂ ਹੋਈਆਂ ਚਾਰ ਕਿਤਾਬਾਂ ਦਾ ਅਹੰਕਾਰ। ਦੁਨਿਆਵੀ ਪ੍ਰਾਪਤੀ ਤਾਂ ਗੱਲ ਹੀ ਵੱਖਰੀ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਦੋਂ ਲੇਹ, ਲਦਾਖ, ਇਹਨਾਂ ਇਲਾਕਿਆਂ 'ਚ ਹੁੰਦੇ ਹੋਏ ਨੀਮੋ ਜਦੋਂ ਮਟਨ ਆਏ ਨੇ, ਜਿੱਥੇ ਅੱਜ ਵੀ ਗੁਰਦੁਆਰਾ ਸਾਹਿਬਾਨ ਬਣਿਆ, ਨਾਲ ਮੰਦਿਰ ਵੀ ਹੈ, ਕਿਉਂਕਿ ਪੁਰਾਣਾ ਉੱਥੇ ਮੰਦਿਰ ਹੋਇਆ ਕਰਦਾ ਸੀ। ਉੱਥੇ ਪੰਡਿਤ ਬ੍ਰਹਮਦੱਤ ਦੇ ਨਾਲ ਚੱਕਰਾ ਚਰਚਾ ਦਾ ਜ਼ਿਕਰ ਆਉਂਦਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਦੋਂ ਉਤਰ ਕੇ, ਬ੍ਰਹਮਦੱਤ ਨੂੰ ਆਪਣੀ ਵਿੱਦਿਆ ਦਾ ਬੜਾ ਹੰਕਾਰ ਸੀ ਕਿ ਮੈਂ ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦ, ਗਾਇਤਰੀ ਮੰਤਰ, ਮੈਨੂੰ ਤਾਂ ਇੱਕ ਸੌ ਅੱਠ ਗ੍ਰੰਥ ਸਾਰੇ ਪੜ੍ਹੇ ਹੋਏ ਨੇ ਤੇ ਰਟੇ ਹੋਏ ਨੇ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕੇਵਲ ਇੱਕ ਗੱਲ ਕਹੀ ਸੀ, ਪੁਰਾਤਨ ਜਨਮ ਸਾਖੀ ਨੂੰ ਪੜ੍ਹ ਕੇ ਵੇਖਿਓ, ਨਾਨਕ ਲੇਖੇ ਇੱਕ ਗੱਲ ਪੁਰ ਹਉਮੈ ਝਖਣਾ ਚਾਕ, ਕਿ ਉਸ ਗਿਆਨ ਦੀ ਪ੍ਰਾਪਤੀ ਦਾ ਕੀ ਫਾਇਦਾ ਜਿਸ ਗਿਆਨ ਨੇ ਅਹੰਕਾਰ ਦਿੱਤਾ। ਗੱਲ ਤਾਂ ਨਾਮ ਦੀ ਹੋਣੀ ਚਾਹੀਦੀ ਸੀ, ਉਹਦੀ ਇੱਕ ਦੀ ਹੋਣੀ ਚਾਹੀਦੀ ਸੀ। ਜੇ ਅਨੇਕਾਂ ਕਿਤਾਬਾਂ ਪੜ੍ਹ ਕੇ ਵੀ ਇੱਕ ਦੇ ਨਾਲ ਨਹੀਂ ਜੁੜ ਸਕਿਆ ਤੇ ਇਸ ਗਿਆਨ ਦਾ ਕੀ ਫਾਇਦਾ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਸਿੱਖ ਬਣਿਆ। ਉਹਦੇ ਪਰਿਵਾਰ ਦੇ ਵਿੱਚੋਂ ਹੀ ਗਏ ਕਿਰਪਾ ਰਾਮ ਦੱਤ ਸਨ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਆਏ ਕਸ਼ਮੀਰੀ ਪੰਡਤਾਂ ਨੂੰ ਲੈ ਕੇ, ਤੇ ਕਿਰਪਾ ਰਾਮ ਦੱਤ ਖੰਡੇ ਬਾਟੇ ਦੀ ਪਾਹੁਲ ਲੈ ਕੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਪੁੱਤਰ ਸਮੇਤ ਸ਼ਹਾਦਤ ਪ੍ਰਾਪਤ ਕਰਦੇ ਨੇ ਕਿਰਪਾ ਸਿੰਘ ਬਣ ਕੇ। ਸੋ ਇਹ ਜਿਹੜਾ ਪਰਿਵਾਰ ਜਿਸ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤਾਂ ਦਿੱਤੀਆਂ, ਇਹ ਇਬਾਦਤ ਦੇ ਵਿੱਚ ਕਦੋਂ ਆਇਆ? ਜਦੋਂ ਗੁਰੂ ਨਾਨਕ ਸਾਹਿਬ ਨੇ ਇਹ ਗੱਲ ਦੱਸ ਦਿੱਤੀ ਕਿ ਜੇਕਰ ਤੁਹਾਨੂੰ ਆਪਣੇ ਵੇਦ ਸ਼ਾਸਤਰ ਪੜ੍ਹ ਕੇ ਨਿਰਮਾਣਤਾ ਨਹੀਂ ਬਲਕਿ ਅਹੰਕਾਰ ਨਾਲ ਜਨਮ ਲਿਆ ਤਾਂ ਉਸ ਦਾ ਕੋਈ ਲਾਭ ਨਹੀਂ। ਕਿਸੇ ਵੀ ਗਿਆਨ ਦੀ, ਕਿਸੇ ਵੀ ਨੌਲੇਜ ਦੀ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਤੀ ਹੋ ਜਾਵੇ ਤੇ ਮਨੁੱਖ ਨੂੰ ਨਿਰਮਾਣਤਾ ਚ ਆਉਣਾ ਚਾਹੀਦਾ, ਨਾ ਕਿ ਅਹੰਕਾਰ ਦੇ ਵਿੱਚ। ਪਰ ਅਕਸਰ ਆ ਜਾਂਦਾ ਹੈ ਮਨੁੱਖ। ਹੁਣ ਰਣਜੀਤ ਸਿੰਘ ਵੀ ਮੁਲਤਾਨ ਬਿਨਾਂ ਲੜਾਈ ਤੋਂ ਜਿੱਤ ਕੇ ਆ ਰਿਹਾ, ਮਨ ਦੇ ਵਿੱਚ ਅਹੰਕਾਰ ਕਿ ਇੰਨੇ ਵੱਡੇ ਬਾਗੀ ਰਾਜੇ ਨੇ ਮੇਰੀ ਅਧੀਨਗਾ ਅਧੀਨਗੀ ਸਵੀਕਾਰ ਕਰ ਲਈ। ਉਸੇ ਗੁਰਦੁਆਰਾ ਸਾਹਿਬ ਆਇਆ, ਉਹੀ ਗ੍ਰੰਥੀ ਸਿੰਘ, ਉਹੀ ਵਕਤ, ਤੇ ਕਹਿੰਦਾ ਖਾਲਸਾ ਜੀ ਅਰਦਾਸ ਕਰੋ, ਸ਼ੇਰੇ ਪੰਜਾਬ ਰਣਜੀਤ ਸਿੰਘ ਮੁਲਤਾਨ ਨੂੰ ਜਿੱਤ ਕੇ ਆਇਆ, ਤੇ ਨਾਲ ਇਹ ਦੱਸੋ ਕਿ ਇਸ ਗੁਰਦੁਆਰੇ ਨੂੰ ਜਾਂ ਇਸ ਜਗ੍ਹਾ ਨੂੰ ਕੀ ਲੋੜ ਹੈ ਤੇ ਮੈਂ ਕੀ ਭੇਟ ਕਰ ਸਕਦਾ ਹਾਂ। ਗ੍ਰੰਥੀ ਸਿੰਘ ਦੇ ਸ਼ਬਦ ਪਤਾ ਕੀ ਸੀ? ਉਹ ਰਣਜੀਤ ਸਿੰਘ ਚੁੱਪ ਕਰ, ਅਜੇ ਕੱਲ੍ਹ ਦੀ ਗੱਲ ਹੈ, ਤੂੰ ਇੱਥੇ ਖੜਾ ਮੰਗਦਾ ਸੀ ਤੇ ਕਹਿ ਰਿਹਾ ਸੀ ਗੁਰੂ ਘਰ ਦੇ ਕੂਕਰ 'ਚ ਫਤਿਹ ਦੀ ਜਿਹੜੀ ਹੈ ਦਾਤ ਉਹ ਪਾ ਦਿਓ, ਅੱਜ ਤੂੰ ਰਾਜਾ ਕਦੋਂ ਦਾ ਹੋ ਗਿਆ ਕਿ ਗੁਰੂ ਨੂੰ ਦਾਤਾਂ ਦੇਣ ਦੀ ਗੱਲ ਕਰਦਾ। ਆਪਣੀ ਔਕਾਤ ਦੇ ਵਿੱਚ ਰਹਿ। ਰਣਜੀਤ ਸਿੰਘ ਨੇ ਉਸੇ ਵੇਲੇ ਆਪਣੇ ਸ਼ਬਦਾਂ ਦੀ ਮਾਫੀ ਮੰਗੀ ਹੈ ਤੇ ਹੱਥ ਜੋੜ ਕੇ ਮੱਥਾ ਟੇਕਿਆ ਕਿ ਖਾਲਸਾ ਜੀ ਮੇਰੇ ਕੋਲੋਂ ਗਲਤੀ ਹੋਈ ਹੈ। ਸੋ ਇਹ ਰਣਜੀਤ ਸਿੰਘ ਦੇ ਅਸੂਲ ਸੀ, ਇਹ ਉਸ ਦਾ ਅਕੀਦਾ ਸੀ ਕਿ ਰਣਜੀਤ ਸਿੰਘ ਜਿਹੜਾ ਸੀਗਾ ਉਹ ਹਮੇਸ਼ਾ ਆਪਣੇ ਧਾਰਮਿਕ ਮੁਖੀਆਂ ਜਾਂ ਆਪਣੇ ਧਾਰਮਿਕ ਸ਼ਖਸੀਅਤਾਂ ਦੇ ਸਾਹਮਣੇ ਬੜੀ ਨਿਰਮਾਣਤਾ ਦੇ ਨਾਲ ਪੇਸ਼ ਹੁੰਦਾ ਸੀ। ਅਕਾਲੀ ਫੂਲਾ ਸਿੰਘ ਕਦੀ ਉਹਨੂੰ ਸ਼ੇਰੇ ਪੰਜਾਬ ਜਾਂ ਮਹਾਰਾਜਾ ਨਹੀਂ ਕਹਿੰਦੇ, ਉਹ ਹਮੇਸ਼ਾ ਰਣਜੀਤ ਸਿੰਘ ਕਹਿ ਕੇ ਸੰਬੋਧਿਤ ਕਰਦੇ ਆ ਹਮੇਸ਼ਾ। ਮੈਂ ਜਿੰਨੀਆਂ ਵੀ ਕਿਤਾਬਾਂ ਨੂੰ ਪੜ੍ਹਿਆ, ਈਵਨ ਇੱਥੋਂ ਤੱਕ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ, ਉਹ ਵੀ ਉਸ ਦੇ ਇਤਿਹਾਸ ਦੀ ਇੱਕ ਬੜੀ ਵਿਲੱਖਣ ਘਟਨਾ ਹੈ। ਮੁਲਤਾਨ ਦੀ ਮੈਂ ਪਹਿਲੀ ਫਤਿਹ ਦੀ ਗੱਲ ਕੀਤੀ ਹੈ, ਮੁਜ਼ੱਫਰ ਖਾਨ ਨੇ ਅਧੀਨਗੀ ਸਵੀਕਾਰ ਕਰ ਲਈ। ਤਿੰਨ ਕੁ ਸਾਲਾਂ ਬਾਅਦ ਮੁਜ਼ੱਫਰ ਖਾਨ ਨੇ ਬਗਾਵਤ ਕਰ ਦਿੱਤੀ। ਹੁਣ ਉਸਨੇ ਬਗਾਵਤ ਕੀਤੀ ਹੈ ਆਪਣੇ ਆਲੇ ਦੁਆਲੇ ਦੇ ਸਿਰ ਤੇ, ਕਿ ਉਸਨੇ ਆਲੇ ਦੁਆਲੇ ਜਿਹਾਦ ਦੇ ਨਾਮ ਦੇ ਉੱਪਰ ਮੁਸਲਮਾਨਾਂ 'ਚ ਇਹ ਗੱਲ ਭਰ ਦਿੱਤੀ। ਅੱਜ ਵੀ ਉਸ ਦਾ ਪਰਿਵਾਰ ਜਿਹੜਾ ਲਾਹੌਰ ਦੇ ਵਿੱਚ ਹੈ, ਬੜਾ ਅਮੀਰ ਖਾਨਦਾਨ ਸੀ। ਪਰ ਅਮੀਰ ਕਿਉਂ ਰਿਹਾ, ਇਹਦੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਉਹ ਪਰਿਵਾਰ ਅਮੀਰ ਕਿਵੇਂ ਰਿਹਾ। ਜੇ ਤੁਸੀਂ ਡਿਟੇਲ ਦੇ ਵਿੱਚ ਉਸ ਪਰਿਵਾਰ ਦੇ ਬਾਰੇ ਪੜ੍ਹਨਾ ਹੋਵੇ ਤਾਂ ਉਸ ਦੇ ਬਾਰੇ ਲੈਪਲ ਗ੍ਰਿਫਨ ਨੇ ਰਾਇਲ ਫੈਮਿਲੀਜ਼ ਆਫ ਪੰਜਾਬ ਦੇ ਵਿੱਚ ਬੜੀ ਤਫਸੀਲ ਦੇ ਨਾਲ ਦੱਸਿਆ। ਉਹ ਕਹਿੰਦਾ ਹੈ ਕਿ ਜਦੋਂ ਉਹਨੇ ਤੀਸਰੇ ਸਾਲ ਬਗਾਵਤ ਕਰ ਦਿੱਤੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਰਦਾਰ ਹਰੀ ਸਿੰਘ ਨਲੂਆ, ਨਿਹਾਲ ਸਿੰਘ ਅਟਾਰੀ, ਸਰਦਾਰ ਨਿਧਾਨ ਸਿੰਘ ਪੰਜ ਹੱਥਾ, ਇਹਦੇ ਤੋਂ ਇਲਾਵਾ ਸਰਦਾਰ ਫਤਿਹ ਸਿੰਘ ਮਾਨ ਤੇ ਅਤਰ ਸਿੰਘ ਕਾਲਿਆਂ ਵਾਲੀ, ਇਹਨਾਂ ਸਾਰਿਆਂ ਨੂੰ ਭੇਜਿਆ। ਮੁਜ਼ੱਫਰ ਖਾਨ ਨੇ ਜਿਹਾਦ ਦੇ ਨਾਮ ਦੇ ਉੱਪਰ ਬਹੁਤ ਲੋਕ ਇਕੱਠੇ ਕਰ ਲਏ ਤੇ ਲੋਕਾਂ ਦੇ ਮਨ 'ਚ ਇਹ ਗੱਲ ਭਰੀ ਕਿ ਇੱਕ ਥੋੜ੍ਹੀ ਜਿਹੀ ਗਿਣਤੀ 'ਚ ਰਹਿਣ ਵਾਲੇ ਸਿੱਖ ਲਾਹੌਰ ਤੇ ਕਿਵੇਂ ਕਾਬਜ ਹੋ ਸਕਦੇ ਨੇ, ਲਾਹੌਰ ਤੇ ਸਾਡਾ ਸਿੱਖਾਂ ਨੇ ਕਿਵੇਂ ਕਬਜ਼ਾ ਕਰ ਲਿਆ, ਇਹ ਮੁਸਲਮਾਨਾਂ ਦਾ ਹੈ ਤੇ ਲੈ ਕੇ ਛੱਡਾਂਗੇ ਤੇ ਜਿਹੜੇ ਸਿੱਖ ਨੇ ਇਹ ਕਾਫਰ ਨੇ, ਇਹਨਾਂ ਨੂੰ ਆਪਣੇ ਦੇਸ਼ ਚੋਂ ਬਾਹਰ ਕੱਢਾਂਗੇ। ਜਿਹਾਦ ਦੇ ਨਾਮ ਦੇ ਉੱਪਰ ਇਤਿਹਾਸਕਾਰ ਦੱਸਦੇ ਨੇ ਕਿ ਸੱਤ ਦਿਨਾਂ ਦੇ ਵਿੱਚ ਉਹਨੇ ਪੱਚੀ ਤੋਂ ਚਾਲੀ ਹਜ਼ਾਰ ਜਿਹੜਾ ਨੌਜਵਾਨ ਸੀ ਇਕੱਠਾ ਕਰ ਲਿਆ। ਮੁਲਤਾਨ ਕਿਲ੍ਹੇ ਦੀ ਫਸੀਲ ਦੇ ਉੱਪਰ ਉਸਨੇ ਅਠਤਾਲੀ ਤੋਂ ਵੱਧ ਤੋਪਾਂ ਬੀੜ ਦਿੱਤੀਆਂ। ਜਦੋਂ ਸਿੱਖ ਫੌਜਾਂ ਗਈਆਂ ਤੇ ਉਸਨੇ ਅੱਗੋਂ ਹਮਲਾ ਕਰ ਦਿੱਤਾ। ਪਹਿਲਾ ਹਮਲਾ ਅਚਨਚੇਤ ਹੋਇਆ, ਕਾਫੀ ਸ਼ਹਾਦਤਾਂ ਹੋਈਆਂ ਸਿੱਖਾਂ ਦੀਆਂ। ਇਹ ਘੇਰਾ ਤਕਰੀਬਨ ਸਿੱਖਾਂ ਨੇ ਤਿੰਨ ਮਹੀਨੇ ਦੇ ਕਰੀਬ ਪਾਇਆ ਤੇ ਸਾਢੇ ਤਿੰਨ ਸੌ ਤੋਂ ਵੱਧ ਸਿੱਖ ਸ਼ਹੀਦ ਹੋਏ। ਕਿਲ੍ਹੇ ਦੇ ਅੰਦਰ ਜਾਇਆ ਨਹੀਂ ਸੀ ਜਾ ਰਿਹਾ। ਸਰਦਾਰ ਹਰੀ ਸਿੰਘ ਨਲੂਆ ਜ਼ਖਮੀ ਹੋ ਗਏ, ਸਰਦਾਰ ਨਿਹਾਲ ਸਿੰਘ ਅਟਾਰੀ ਜ਼ਖਮੀ ਹੋ ਗਏ, ਜਰਨੈਲ ਵੀ ਜ਼ਖਮੀ ਹੋ ਗਏ ਤੇ ਕਿਲ੍ਹੇ ਦੇ ਅੰਦਰ ਫੌਜਾਂ ਜਾ ਨਾ ਸਕੀਆਂ। ਰਣਜੀਤ ਸਿੰਘ ਤੱਕ ਖਬਰ ਭੇਜੀ ਗਈ ਕਿ ਕਿਲ੍ਹਾ ਫਤਿਹ ਨਹੀਂ ਹੋਇਆ। ਰਣਜੀਤ ਸਿੰਘ ਆਪਣੇ ਅਕੀਦੇ ਦੇ ਮੁਤਾਬਕ ਜਦੋਂ ਦੂਸਰਾ ਫੌਜੀ ਦਸਤਾ ਭੇਜਣ ਲੱਗਾ ਸਰਦਾਰ ਖੜਕ ਸਿੰਘ ਦੀ ਅਗਵਾਈ ਦੇ ਵਿੱਚ, ਉਸ ਵੇਲੇ ਦਰਬਾਰ ਸਾਹਿਬ ਗਿਆ ਅੰਮ੍ਰਿਤਸਰ, ਮੱਥਾ ਟੇਕ ਕੇ ਬਾਹਰ ਨਿਕਲ ਲਿਆ ਤੇ ਅਕਾਲੀ ਫੂਲਾ ਸਿੰਘ ਤੇ ਕੋਈ ਸਰੋਤਾਂ ਦੇ ਮੁਤਾਬਕ ਅਕਾਲੀ ਫੂਲਾ ਸਿੰਘ ਦੀ ਮਿਸਲ ਦੇ ਮੀਤ ਜਥੇਦਾਰ ਗਿਆਨੀ ਸਾਧੂ ਸਿੰਘ ਮਿਲੇ। ਕਹਿੰਦੇ ਰਣਜੀਤ ਸਿੰਘ ਪਰੇਸ਼ਾਨ ਲੱਗ ਰਹੇ ਨੇ। ਕਹਿੰਦਾ ਹਾਂ ਖਾਲਸਾ ਜੀ, ਪਰੇਸ਼ਾਨ ਹਾਂ, ਕਿਉਂਕਿ ਮੁਲਤਾਨ ਨੂੰ ਘੇਰਾ ਪਿਆ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਨੇ, ਤਿੰਨ ਸੌ ਦੇ ਕਰੀਬ ਸਿੱਖ ਸ਼ਹੀਦ ਹੋ ਗਏ ਨੇ, ਅਜੇ ਤੱਕ ਕਿਲ੍ਹਾ ਸਾਡੇ ਹੱਥ ਨਹੀਂ ਆਇਆ ਤੇ ਅਗਲਾ ਸਮਾਂ ਬਰਸਾਤਾਂ ਦਾ ਸ਼ੁਰੂ ਹੋ ਜਾਣਾ, ਬਾਹਰੋਂ ਬਰੂਦ ਲਿਆਉਣਾ ਤੇ ਚਲਾਉਣਾ ਹੋਰ ਔਖਾ ਹੋ ਜਾਵੇਗਾ ਤੇ ਮੈਂ ਚਾਹੁੰਦਾ ਕਿਲ੍ਹਾ ਛੇਤੀ ਫਤਿਹ ਹੋ ਜਾਵੇ।
ਭੰਗੀ ਮਿਸਲ ਦੇ ਜਥੇਦਾਰ ਹੱਸ ਕੇ ਕਹਿੰਦੇ ਨੇ, ਕਹਿੰਦੇ ਰਣਜੀਤ ਸਿੰਘ, ਸਾਡੇ ਵਾਲੀ ਤੋਪ ਕਿੱਥੇ ਹੈ? ਜਿਸ ਨੂੰ ਭੰਗੀਆਂ ਦੀ ਤੋਪ ਕਿਹਾ ਜਾਂਦਾ ਹੈ, ਅੱਜ ਲਾਹੌਰ ਕਿਲ੍ਹੇ ਦੇ ਸਾਹਮਣੇ ਪਾਕਿਸਤਾਨ ਖੜੀ ਹੈ। ਇਸ ਤੋਪ ਦਾ ਵੀ ਇੱਕ ਬੜਾ ਵੱਖਰਾ ਇਤਿਹਾਸ ਹੈ। ਅਹਿਮਦ ਸ਼ਾਹ ਅਬਦਾਲੀ ਜਦੋਂ ਸਿੱਖਾਂ ਨੂੰ ਖਤਮ ਕਰਨ ਵਾਸਤੇ ਆਇਆ ਤੇ ਲਾਹੌਰ ਪਹੁੰਚਿਆ ਤੇ ਉਸ ਨੇ ਉਸ ਵੇਲੇ ਆਪਣੇ ਵਜ਼ੀਰ ਬਖਸ਼ੀ ਸਰਬਲੰਦ ਨੂੰ ਕਿਹਾ, ਕਹਿੰਦਾ ਬਖਸ਼ੀ ਸਾਹਿਬ, ਇੱਕ ਐਵੇਂ ਦੀ ਤੋਪ ਤਿਆਰ ਕਰਾਓ ਜਿਹੜੀ ਦੁਨੀਆ ਦੀ ਵੱਡੀ ਤੋਪ ਹੋਵੇ ਤੇ ਮੈਂ ਇਹਨਾਂ ਕਾਫਰਾਂ ਨੂੰ ਹਮੇਸ਼ਾ ਵਾਸਤੇ ਖਤਮ ਕਰਨਾ ਚਾਹੁੰਦਾ। ਬੜੇ ਲੁਹਾਰਾਂ ਦੇ ਨਾਲ ਗੱਲਬਾਤ ਕੀਤੀ ਗਈ। ਅਖੀਰ ਲਾਹੌਰ ਦਾ ਇੱਕ ਲੁਹਾਰ ਸ਼ਾਹ ਨਜ਼ੀਰ, ਉਹ ਕਹਿੰਦਾ ਠੀਕ ਹੈ ਜੀ, ਤੋਪ ਨੂੰ ਮੈਂ ਤਿਆਰ ਕਰਾਂਗਾ। ਇਲਾਕੇ ਦੇ ਵਿੱਚੋਂ ਸਾਰੀਆਂ ਧਾਤਾਂ ਇਕੱਠੀਆਂ ਗਈ ਕੀਤੀਆਂ ਗਈਆਂ। ਸਰਦਾਰ ਸੋਹਣ ਸਿੰਘ ਸੀਤਲ ਤਾਂ ਇੱਥੋਂ ਤੱਕ ਲਿਖਦੇ ਆ ਕਿ ਲੋਕਾਂ ਦੇ ਘਰਾਂ ਦੇ ਵਿੱਚੋਂ ਪਿੱਤਲ, ਕਾਂਸੀ ਤੇ ਤਾਂਬੇ ਦੇ ਭਾਂਡੇ ਵੀ ਲੈ ਲਏ ਗਏ। ਇਹਨਾਂ ਸਾਰੀਆਂ ਧਾਤਾਂ ਨੂੰ ਤਿਆਰ ਕਰਕੇ ਤੋਪ ਤਿਆਰ ਕੀਤੀ ਗਈ। ਉਸ ਦਾ ਨਾਮ ਰੱਖਿਆ ਗਿਆ ਪੀਕਰੇ ਅਜ਼ਦਹੇ ਆਤਿਸ਼ਬਾਰ। ਪੀਕਰੇ ਤੋਪ ਨੂੰ ਕਿਹਾ ਜਾਂਦਾ ਹੈ, ਅਜ਼ਦਹਾ ਸੱਪ ਨੂੰ ਕਿਹਾ ਜਾਂਦਾ ਹੈ ਤੇ ਆਤਿਸ਼ਬਾਰ ਦਾ ਹੁੰਦਾ ਜਿਹਦੇ ਮੂੰਹ ਚੋਂ ਅੱਗ ਨਿਕਲਦੀ ਹੋਵੇ। ਇਹ ਤੋਪ ਤਿਆਰ ਕੀਤੀ। ਸਰ ਬੁਲੰਦ ਖਾਨ ਤੇ ਸ਼ਾਹ ਨਜ਼ੀਰ ਅਹਿਮਦ ਸ਼ਾਹ ਅਬਦਾਲੀ ਦੇ ਸਾਹਮਣੇ ਤੋਪ ਨੂੰ ਲੈ ਕੇ ਗਏ। ਉਸ ਸਮੇਂ ਦੀ ਏਸ਼ੀਆ ਦੀ ਸਭ ਤੋਂ ਵੱਡੀ ਤੋਪ। ਤੋਪ ਨੂੰ ਚਲਾ ਕੇ ਵੇਖਿਆ ਗਿਆ। ਅਹਿਮਦ ਸ਼ਾਹ ਅਬਦਾਲੀ ਨੇ ਜਦ ਤੋਪ ਚੱਲਦੀ ਵੇਖੀ ਬੜਾ ਖੁਸ਼ ਹੋਇਆ ਤੇ ਨਾਲ ਹੀ ਬਣਾਉਣ ਵਾਲੇ ਕਾਰੀਗਰ ਨੂੰ ਪੁੱਛਦਾ ਇਸ ਦਾ ਨਾਮ ਕੀ ਰੱਖਿਆ? ਕਹਿੰਦਾ ਜੀ ਇਸ ਦੇ ਉੱਪਰ ਲਿਖਿਆ ਫਾਰਸੀ ਪੀਕਰੇ ਅਜ਼ਦਹੇ ਆਤਿਸ਼ਬਾਰ। ਕਹਿੰਦਾ ਨਾਮ ਬਦਲ ਦਿਓ, ਇਹ ਜਿਹਾਦ ਦੇ ਵਿੱਚ ਵਰਤਣੀ ਹੈ ਤੇ ਜਿਹਾਦ ਸਾਡਾ ਇੱਕ ਧਾਰਮਿਕ ਨਾਅਰਾ ਹੈ ਤੇ ਮੈਂ ਚਾਹੁੰਦਾ ਹਾਂ ਕਿ ਇਸ ਤੋਪ ਦਾ ਨਾਮ ਵੀ ਧਾਰਮਿਕ ਹੋਵੇ। ਹਜ਼ਰਤ ਇਸਮਾਇਲ ਦੀ ਯਾਦ ਦੇ ਵਿੱਚ ਮਦੀਨੇ ਦੇ ਕੋਲ ਇੱਕ ਚਸ਼ਮਾ ਹੈ ਜਿਸ ਨੂੰ ਜ਼ਮਜ਼ਮਾ ਕਿਹਾ ਜਾਂਦਾ ਹੈ। ਮੁਸਲਮਾਨ ਵੀਰ ਜਦੋਂ ਹੱਜ ਕਰਨ ਵਾਸਤੇ ਜਾਂਦੇ ਨੇ ਤੇ ਉਸ ਦਾ ਪਾਣੀ ਲੈ ਕੇ ਆਉਂਦੇ, ਉਸ ਚਸ਼ਮੇ ਦਾ ਨਾਮ ਹੈ ਜ਼ਮਜ਼ਮਾ। ਅਹਿਮਦ ਸ਼ਾਹ ਅਬਦਾਲੀ ਕਹਿੰਦਾ ਕਿ ਸਾਡੇ ਪਵਿੱਤਰ ਚਸ਼ਮੇ ਦੇ ਨਾਮ ਦੇ ਉੱਪਰ ਇਸ ਤੋਪ ਦਾ ਨਾਮ ਜ਼ਮਜ਼ਮਾ ਰੱਖ ਦਿੱਤਾ ਜਾਵੇ। ਸੋ ਪੀਕਰੇ ਅਜ਼ਦਹ ਆਤਿਸ਼ਬਾਰ ਤੋਂ ਤੋਪ ਦਾ ਨਾਮ ਬਦਲਿਆ ਤੇ ਤੋਪ ਦਾ ਨਾਮ ਜ਼ਮਜ਼ਮਾ ਰੱਖ ਦਿੱਤਾ। ਪਹਿਲੀ ਮੁੱਠ ਭੇੜ ਜਿਹੜੀ ਅਹਿਮਦ ਸ਼ਾਹ ਅਬਦਾਲੀ ਦੇ ਇਸ ਦਸਤੇ ਦੀ, ਤੋਪਖਾਨੇ ਦੀ, ਭੰਗੀ ਮਿਸਲ ਦੇ ਸਰਦਾਰਾਂ ਨਾਲ ਹੋਈ। ਇਹ ਤੋਪ ਸਿੱਖਾਂ ਦੇ ਖਿਲਾਫ ਤਾਂ ਕੀ ਚੱਲਣੀ ਸੀ, ਪਹਿਲੀ ਮੁੱਠ ਭੇੜ ਦੇ ਵਿੱਚ ਹੀ ਭੰਗੀ ਮਿਸਲ ਦੇ ਸਰਦਾਰਾਂ ਨੇ ਤੋਪ ਖੋਹ ਲਈ ਤੇ ਇਸ ਦਾ ਨਾਮ ਪੈ ਗਿਆ ਭੰਗੀਆਂ ਵਾਲੀ ਤੋਪ। ਇਹ ਬਾਅਦ ਵਿੱਚ ਸ਼ੁਕਰਚੱਕੀਆ ਮਿਸਲ ਦੇ ਕੋਲ ਵੀ ਰਹੀ ਤੇ ਭੰਗੀ ਮਿਸਲ ਦੇ ਕੋਲ ਇਹਦੀ ਜ਼ਿੰਮੇਵਾਰੀ ਰਹੀ। ਸੋ ਭੰਗੀ ਮਿਸਲ ਦੇ ਸਰਦਾਰ ਕਹਿੰਦੇ ਨੇ ਰਣਜੀਤ ਸਿੰਘ ਸਾਡੇ ਵਾਲੀ ਤੋਪ ਕਿੱਥੇ ਆ? ਉਹ ਕਹਿੰਦਾ ਜੀ ਫਤਿਹ ਜੰਗ, ਫਤਿਹ ਬਿਜਲੀ, ਜੰਗੇ ਬਿਜਲੀ, ਇਹ ਤੋਪਾਂ ਤਾਂ ਸਾਰੀਆਂ ਲੈ ਗਏ। ਸੂਰਜਮੁਖੀ ਵੀ ਇੱਕ ਤੋਪ ਦਾ ਨਾਮ ਸੀ, ਬੜੀ ਅਹਿਮ ਤੋਪ ਸੀ, ਲਹਿਣਾ ਸਿੰਘ ਮਜੀਠੀਏ ਵੱਲੋਂ ਬਣਾਈ ਹੋਈ। ਕਹਿੰਦਾ ਜੀ ਇਹ ਸਾਰੀਆਂ ਤੋਪਾਂ ਤੇ ਲੈ ਗਏ, ਤੁਹਾਡੀ ਤੋਪ ਤੁਹਾਡੀ ਮਿਸਲ 'ਚ ਹੈ। ਤੋਪਾਂ ਲਿਜਾਈਆਂ ਗਈਆਂ, ਫਤਿਹ ਕੀਤਾ ਗਿਆ ਮੁਲਤਾਨ ਨੂੰ। ਮੁਲਤਾਨ ਦੀ ਫਤਿਹ ਦੇ ਨਾਲ ਬਹੁਤ ਸਾਰੀਆਂ ਸਿੱਖਾਂ ਦੀਆਂ ਸ਼ਹਾਦਤ ਦੀਆਂ ਤੇ ਦ੍ਰਿੜਤਾ ਦੀਆਂ ਕਹਾਣੀਆਂ ਨੇ ਜਦੋਂ ਤੋਪ ਦਾ ਪਹੀਆ ਟੁੱਟਾ। ਉਹ ਸਾਰੀਆਂ ਘਟਨਾਵਾਂ ਉੱਥੇ ਵਾਪਰੀਆਂ ਨੇ।
ਉਸ ਜੰਗ ਦੇ ਵਿੱਚ ਮਾਰਿਆ ਗਿਆ ਮੁਜ਼ੱਫਰ ਖਾਨ, ਉਸ ਦੇ ਦੋ ਬੇਟੇ ਵੀ ਮਾਰੇ ਗਏ ਤੇ ਉਸ ਦੇ ਦੋ ਪੁੱਤਰ ਜਿਹੜੇ ਸੀਗੇ ਉਹ ਸਿੱਖਾਂ ਨੇ ਗ੍ਰਿਫਤਾਰ ਕਰ ਲਏ, ਇੱਕ ਸਰਫਰਾਜ਼ ਖਾਨ ਤੇ ਦੂਸਰਾ ਉਹਦਾ ਛੋਟਾ ਭਰਾ। ਜਦੋਂ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਗਿਆ, ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਪੇਸ਼ ਕੀਤਾ ਗਿਆ, ਤਾਂ ਉਸ ਵੇਲੇ ਸਾਰੇ ਲਾਹੌਰ ਦੇ ਲੋਕ ਵੇਖਣ ਵਾਸਤੇ ਆਏ ਨੇ ਕਿ ਮੁਜ਼ੱਫਰ ਖਾਨ ਦੇ ਜਿਹੜੇ ਬੇਟੇ ਨੇ ਉਹ ਰਣਜੀਤ ਸਿੰਘ ਦੇ ਦਰਬਾਰ 'ਚ ਪੇਸ਼ ਕੀਤੇ ਜਾਣੇ ਨੇ। ਤੇ ਰਣਜੀਤ ਸਿੰਘ ਨੂੰ ਬੜਾ ਗੁੱਸਾ ਹੈ ਮੁਲਤਾਨ ਦੇ ਹਾਕਮ ਦੇ ਖਿਲਾਫ, ਕਿਉਂਕਿ ਉਹਦੇ ਚਾਰ ਸੌ ਸਿੰਘ ਸ਼ਹੀਦ ਹੋਏ ਨੇ ਇਸ ਜੰਗ ਦੇ ਵਿੱਚ। ਬੜਾ ਲੰਬਾ ਸਮਾਂ ਲੱਗਿਆ ਤੇ ਬਹੁਤ ਸ਼ਹਾਦਤਾਂ ਹੋਈਆਂ ਨੇ ਤੇ ਰਣਜੀਤ ਸਿੰਘ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਹੈ। ਤੇ ਇਸ ਕਰਕੇ ਰਣਜੀਤ ਸਿੰਘ ਹੁਣ ਇਹਨਾਂ ਮੁਜ਼ੱਫਰ ਖਾਨ ਦੇ ਪੁੱਤਰਾਂ ਨੂੰ ਸਜ਼ਾਏ ਮੌਤ ਜ਼ਰੂਰ ਦੇਵੇਗਾ। ਲਾਹੌਰ ਸ਼ਹਿਰ ਵੇਖਣ ਵਾਸਤੇ ਇਕੱਠਾ ਹੋਇਆ। ਰਣਜੀਤ ਸਿੰਘ ਦੇ ਸਾਹਮਣੇ ਉਸ ਦੇ ਦੋਵੇਂ ਪੁੱਤਰ ਪੇਸ਼ ਕੀਤੇ ਗਏ। ਲੋਕ ਵੇਖ ਰਹੇ ਸੀ ਕਿ ਉਹਨਾਂ ਦਾ ਕੀ ਹਸ਼ਰ ਹੋਵੇਗਾ, ਪਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆਪਣੇ ਤਖਤ ਤੋਂ ਉੱਠਿਆ, ਤੁਰ ਕੇ ਉਹਨਾਂ ਦੇ ਕੋਲ ਆਉਂਦਾ ਹੈ ਤੇ ਦੋਵਾਂ ਨੂੰ ਗਲ ਨਾਲ ਲਾ ਕੇ ਪਤਾ ਕੀ ਕਹਿੰਦਾ? ਕਹਿੰਦਾ, ਦੁਸ਼ਮਣੀ ਓਨਾ ਚਿਰ ਤੱਕ ਸੀ ਜਿੰਨਾ ਚਿਰ ਤੁਸੀਂ ਮੈਦਾਨੇ ਜੰਗ 'ਚ ਜੂਝ ਰਹੇ ਸੀ। ਰਣਜੀਤ ਸਿੰਘ ਨੇ ਕਿਸੇ ਨੂੰ ਬੰਦੀ ਬਣਾ ਕੇ ਕਤਲ ਨਹੀਂ ਕਰਨਾ। ਮੈਂ ਤੁਹਾਨੂੰ ਮਿਚਨੀ ਤੋਂ ਅੱਗੇ ਉੱਚ ਦੇ ਇਲਾਕੇ ਦੀ ਜ਼ਗੀਰ ਦੇ ਦਿੰਦਾ, ਉੱਥੇ ਜਾ ਕੇ ਰਾਜ ਕਰੋ, ਲੋਕਾਂ ਨੂੰ ਤੰਗ ਨਾ ਕਰਿਓ, ਲੋਕਾਂ ਦੇ ਨਾਲ ਇਨਸਾਫ ਕਰਿਓ ਤੇ ਤੁਹਾਡੀ ਜਾਨ ਬਖਸ਼ ਦਿੱਤੀ ਗਈ। ਅੱਜ ਜੇ ਉਸ ਪਰਿਵਾਰ ਦੇ ਕੋਲ ਜਗੀਰਾਂ ਨੇ ਤਾਂ ਇਸ ਕਰਕੇ ਨੇ ਕਿ ਰਣਜੀਤ ਸਿੰਘ ਨੇ ਬਖਸ਼ੀਆਂ। ਨਹੀਂ ਤੇ ਸੱਚ ਜਾਣਿਓ, ਜਿੱਥੇ ਜਿੱਥੇ ਅੰਗਰੇਜ਼ਾਂ ਨੇ ਕਬਜ਼ਾ ਕੀਤਾ, ਜਿਸ ਦੀ ਜਗ੍ਹਾ ਤੇ ਕੀਤਾ, ਉਹਨੂੰ ਇਹਨਾਂ ਨੇ ਕਦੇ ਖਾਣ ਲਈ ਰੋਟੀ ਵੀ ਨਹੀਂ ਦਿੱਤੀ, ਕੈਦ ਦੇ ਵਿੱਚ ਰੱਖਿਆ। ਬਹਾਦਰ ਸ਼ਾਹ ਹੋਵੇ ਜਾਂ ਦੁਨੀਆ ਦੇ ਹੋਰ ਬਾਦਸ਼ਾਹ ਹੋਣ, ਇੱਥੋਂ ਤੱਕ ਕਿ ਚਾਹੇ ਨਪੋਲੀਅਨ ਹੀ ਕਿਉਂ ਨਾ ਹੋਵੇ, ਇਹਨਾਂ ਨੇ ਹਰ ਬੰਦੀ ਬਣਾਏ ਦਾ ਬੁਰਾ ਹਸ਼ਰ ਕੀਤਾ ਹੈ। ਪਰ ਰਣਜੀਤ ਸਿੰਘ ਦੇ ਇਤਿਹਾਸ ਦੇ ਵਿੱਚ ਮੈਨੂੰ ਇੱਕ ਵੀ ਵਰਤਾਰਾ ਇੰਜ ਨਹੀਂ ਨਜ਼ਰ ਆਉਂਦਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਨੂੰ ਬੰਦੀ ਬਣਾਇਆ ਹੋਵੇ, ਕਤਲ ਕੀਤਾ ਹੋਵੇ ਤੇ ਜਾਂ ਕਿਸੇ ਬਾਦਸ਼ਾਹ ਦੀ ਜ਼ਗੀਰ ਜ਼ਬਤ ਕਰਕੇ ਉਸ ਨੂੰ ਬਿਲਕੁਲ ਰੋਟੀ ਤੋਂ ਵਿਹੂਣਾ ਕਰ ਦਿੱਤਾ ਹੋਵੇ। ਰਣਜੀਤ ਸਿੰਘ ਦੇ ਰਾਜ 'ਚ ਨਜ਼ਰ ਨਹੀਂ ਆਉਂਦਾ। ਉਸ ਨੇ ਕਦੀ ਵੀ ਕਿਸੇ ਨੂੰ ਕੈਦ ਦੇ ਵਿੱਚ ਰੱਖ ਕੇ ਕਤਲ ਨਹੀਂ ਕੀਤਾ ਔਰ ਦੁਨੀਆ ਦੇ ਇਤਿਹਾਸ ਦੇ ਵਿੱਚ ਰਾਜਸੀ ਸੱਤਾ ਦੇ ਉੱਪਰ ਐਵੇਂ ਦੇ ਵਰਤਾਰੇ ਨਹੀਂ ਵਾਪਰੇ। ਤੇ ਕਿਸ ਤਰ੍ਹਾਂ ਦਾ ਰਹਿਮਦਿਲ ਇਨਸਾਨ ਸੀ ਉਹ। ਜਦੋਂ ਉਸ ਦੇ ਪੋਤਰੇ ਕੰਵਰ ਖੜਕ ਸਿੰਘ ਦੇ ਪੁੱਤਰ ਕੰਵਰ ਨੌਨਿਹਾਲ ਸਿੰਘ ਦਾ ਵਿਆਹ ਸੀ ਸ਼ਾਨ ਸਿੰਘ ਅਟਾਰੀ ਦੀ ਬੇਟੀ ਬੀਬੀ ਨਾਨਕੀ ਦੇ ਨਾਲ। ਇਸ ਪਰਿਵਾਰ ਦੇ ਨਾਲ ਰਣਜੀਤ ਸਿੰਘ ਦੇ ਬਹੁਤ ਚੰਗੇ ਸਬੰਧ ਰਹੇ ਨੇ। ਨਿਹਾਲ ਸਿੰਘ ਅਟਾਰੀ ਦੇ ਨਾਲ ਬੜੇ ਚੰਗੇ ਸਬੰਧ ਸੀ ਇਹਨਾਂ ਦੇ। ਨਿਹਾਲ ਸਿੰਘ ਅਟਾਰੀ ਦਾ ਪਿਤਾ ਸਰਦਾਰ ਕੌਰ ਸਿੰਘ ਜਿਹੜਾ ਸਰਦਾਰ ਚੜ੍ਹਤ ਸਿੰਘ ਤੇ ਮਾਨ ਸਿੰਘ ਹੁਣਾਂ ਦੇ ਨਾਲ ਮੈਦਾਨੇ ਜੰਗ 'ਚ ਜਾਂਦਾ ਰਿਹਾ। ਸੋ ਇਸ ਪਰਿਵਾਰ ਦੇ ਨਾਲ ਰਣਜੀਤ ਸਿੰਘ ਦੇ ਪੀੜ੍ਹੀ ਦਰ ਪੀੜ੍ਹੀ ਜਿਹੜੇ ਰਿਸ਼ਤੇ ਬਣੇ ਹੋਏ ਸੀ।
ਤੇ ਉਹਨਾਂ ਦੀ ਬੇਟੀ ਦਾ ਰਿਸ਼ਤਾ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰੇ ਕੰਵਰ ਨੌਨਿਹਾਲ ਸਿੰਘ ਨੂੰ ਹੋ ਗਿਆ। ਇਹ ਦੁਨੀਆ ਦੇ ਇਤਿਹਾਸ ਦਾ ਬੜਾ ਵਿਲੱਖਣ ਵਿਆਹ ਹੈ। ਆ ਪਿੱਛੇ ਜੇ ਮੈਂ ਵੇਖਿਆ ਸੀ, ਅੰਬਾਨੀਆਂ ਦੇ ਪਰਿਵਾਰ ਦੇ ਵਿੱਚ ਇੱਕ ਵਿਆਹ ਹੋਇਆ ਤੇ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਤੇ ਖਾਸ ਕਰਕੇ ਬੜਾ ਚਰਚਾ ਸੀ ਕਿ ਅੰਬਾਨੀਆਂ ਨੇ ਵਿਆਹ 'ਚ ਆਹ ਕਰ ਦਿੱਤਾ, ਇਹ ਕਰ ਦਿੱਤਾ, ਉਹ ਕਰ ਦਿੱਤਾ। ਪਰ ਜਦੋਂ ਮੈਂ ਧਾਰਮਿਕ ਰਸਮਾਂ ਵੇਖ ਰਿਹਾ ਸੀ, ਤੁਸੀਂ ਵੇਖਿਆ ਹੋਣਾ ਕਿ ਅੰਬਾਨੀ ਪਰਿਵਾਰ ਕੁਰਸੀ ਤੇ ਬੈਠਾ ਸੀ, ਪੰਡਤ ਥੱਲੇ ਬੈਠਾ ਸੀ। ਪਰ ਜਦੋਂ ਮੈਂ ਰਣਜੀਤ ਸਿੰਘ ਨੂੰ ਵੇਖਦਾ ਤੇ ਰਣਜੀਤ ਸਿੰਘ ਨੇ ਆਪਣੇ ਪੋਤਰੇ ਦੇ ਵਾਸਤੇ ਸਿਹਰਾ ਤਿਆਰ ਕਰਾਇਆ ਕਿ ਪੋਤਰੇ ਦੇ ਸਿਰ ਤੇ ਲਾ ਕੇ ਅਸੀਂ ਵਿਆਹੁਣ ਜਾਣਾ। ਜਦੋਂ ਸਿਹਰਾ ਕੰਵਰ ਨੌਨਿਹਾਲ ਸਿੰਘ ਦੇ ਸਿਰ ਤੇ ਸਜਾਇਆ ਗਿਆ, ਲਾਹੌਰ ਦੇ ਸੁਨਿਆਰਿਆਂ ਨੇ ਤਿਆਰ ਕੀਤਾ ਸੀ ਸੋਨੇ ਦੀਆਂ ਤਾਰਾਂ ਦੇ ਨਾਲ। ਰਣਜੀਤ ਸਿੰਘ ਨੂੰ ਸਿਹਰਾ ਬੜਾ ਪਿਆਰਾ ਲੱਗਾ ਤੇ ਉਸੇ ਵੇਲੇ ਕਹਿੰਦਾ ਕਹਿੰਦਾ ਕਿ ਇਹ ਸਿਹਰਾ ਸੋਹਣਾ ਬੜਾ ਬਣਿਆ ਹੈ, ਇਹ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟ ਕਰ ਦਿਓ, ਮੇਰੇ ਪੋਤਰੇ ਦੇ ਸਿਰ ਤੇ ਨਹੀਂ ਬੰਨ੍ਹਣਾ। ਇਵੇਂ ਦਾ ਸੀ ਰਣਜੀਤ ਸਿੰਘ। ਉਹ ਸਿਹਰਾ ਜਿਹੜਾ ਜੂਨ ਉੱਨੀ ਸੌ ਚੁਰਾਸੀ 'ਚ ਚਾਨਣੀ ਸਮੇਤ ਸੜਿਆ ਸੀ, ਜਦੋਂ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਤੋਂ ਬਾਅਦ ਜਾਂ ਉਸ ਇੱਕ ਦਿਨ ਪਹਿਲਾਂ ਤੋਸ਼ੇਖਾਨੇ ਦੇ ਉੱਪਰ ਟੈਂਕ ਦਾ ਇੱਕ ਗੋਲਾ ਲੱਗਾ, ਜਿਹਦੇ ਕਰਕੇ ਤੋਸ਼ੇਖਾਨੇ ਦਾ ਨੁਕਸਾਨ ਹੋਇਆ ਤੇ ਉਹ ਸਿਹਰਾ ਤੇ ਇੱਕ ਚਾਨਣੀ ਜਿਹੜੀ ਰਣਜੀਤ ਸਿੰਘ ਨੇ ਉਸ ਤੋਸ਼ੇਖਾਨੇ ਦੇ ਵਿੱਚ ਭੇਟ ਕੀਤੀ ਸੀ, ਉਹ ਅਗਨ ਭੇਟ ਹੋ ਗਈ। ਰਣਜੀਤ ਸਿੰਘ ਕਹਿੰਦਾ ਕਹਿੰਦਾ ਕਿ ਸਿਹਰਾ ਸੋਹਣਾ ਬੜਾ ਲੱਗਿਆ, ਮੇਰੇ ਰਾਮਦਾਸ ਦੇ ਚਰਨਾਂ 'ਚ ਭੇਟ ਕਰ ਦਿੱਤਾ ਜਾਵੇ। ਜਦੋਂ ਉਹ ਤੁਰਿਆ ਵਿਆਹੁਣ ਦੇ ਵਾਸਤੇ ਤੇ ਸਭ ਤੋਂ ਪਹਿਲਾਂ ਉਸਨੇ ਪੰਜ ਸੌ ਸੋਨੇ ਦੀਆਂ ਬੁਤਕੀਆਂ ਦਰਬਾਰ ਸਾਹਿਬ ਭੇਟ ਕੀਤੀਆਂ ਨੇ। ਇੱਥੇ ਇਸ਼ਨਾਨ ਕਰਕੇ ਫਿਰ ਉਹ ਅਟਾਰੀ ਨੂੰ ਤੁਰਿਆ, ਗੁਰੂ ਸਾਹਿਬ ਦਾ ਸ਼ੁਕਰਾਨਾ ਅਦਾ ਕਰ। ਜਦੋਂ ਰਣਜੀਤ ਸਿੰਘ ਅਟਾਰੀ ਪਹੁੰਚਿਆ ਤੇ ਅਟਾਰੀ ਤੋਂ ਇੱਕ ਕੋਹ ਪਹਿਲਾਂ ਜਦੋਂ ਬਰਾਤ ਬੈਠੀ ਹੈ, ਉਹ ਜਿੰਨੀ ਜਗ੍ਹਾ 'ਚ ਬੈਠਾ ਸੀ ਉਹਦੇ ਚਾਰ ਜਿਹੜੇ ਸੀ ਦਰਵਾਜ਼ੇ ਬਣਾ ਦਿੱਤੇ ਤੇ ਚੌਵਾਂ ਦਰਵਾਜ਼ਿਆਂ ਦੇ ਉੱਪਰ ਇੱਕ ਇੱਕ ਖਜ਼ਾਨਚੀ ਬਿਠਾ ਦਿੱਤਾ ਕਿ ਜਿਹੜਾ ਵੀ ਵਿਅਕਤੀ ਆਵੇ ਪਰ ਜੀ ਇੱਕ ਸੋਨੇ ਦੀ ਮੋਹਰ ਦੇਣੀ ਹੈ। ਉਸ ਸਮੇਂ ਸੋਨੇ ਦੀ ਮੋਹਰ ਦੇਣੀ ਕੋਈ ਛੋਟੀ ਗੱਲ ਨਹੀਂ ਸੀ। ਸਭ ਤੋਂ ਛੋਟਾ ਸਿੱਕਾ ਹੋਇਆ ਕਰਦਾ ਸੀ ਜਿਹੜਾ ਚਾਂਦੀ ਦੀ ਧਾਤ ਦਾ ਸੀ, ਉਹਦੇ ਤੋਂ ਉੱਪਰ ਰੁਪਈਆ ਸੀ, ਸਿੱਕਾ ਸਿੱਕੇ ਦਾ ਸੀ, ਤਾਂਬੇ ਦਾ ਸੀ, ਰੁਪਈਆ ਚਾਂਦੀ ਦਾ ਸੀ, ਮੋਹਰ ਸੋਨੇ ਦੀ ਹੁੰਦੀ ਸੀ, ਮੋਹਰ ਤੋਂ ਉੱਪਰ ਅਸ਼ਰਫੀ ਹੁੰਦੀ ਸੀ, ਜਿਵੇਂ ਅੱਜ ਕੱਲ੍ਹ ਸੋਨੇ ਦੇ ਬਿਸਕੁਟ ਹੁੰਦੇ ਨੇ। ਸੋ ਰਣਜੀਤ ਸਿੰਘ ਨੇ ਕਿਹਾ ਕਿ ਹਰ ਵਿਅਕਤੀ ਨੂੰ ਪਰ ਜੀ, ਪਰ ਜੀ ਦਾ ਮਤਲਬ ਸੀ ਕਿ ਜੇ ਕੋਈ ਭਿਖਾਰੀ ਨਾਲ ਬਾਂਦਰ ਲੈ ਕੇ ਆਇਆ ਤੇ ਉਹਨੂੰ ਬਾਂਦਰ ਦੇ ਵਾਸਤੇ ਵੀ ਇੱਕ ਮੋਹਰ ਦਿੱਤੀ ਜਾਵੇ। ਜੇ ਕੋਈ ਆਪਣੇ ਨਾਲ ਤੋਤਾ, ਕੋਈ ਊਠ, ਕੋਈ ਘੋੜਾ ਕੁਝ ਵੀ ਲੈ ਕੇ ਆਇਆ, ਜਿਹੜਾ ਵੀ ਵਿਅਕਤੀ ਉਸ ਥਾਂ ਤੇ ਆ ਗਿਆ ਉਸ ਨੂੰ ਪਰ ਜੀ ਜਿਹੜੀ ਹੈ, ਪਰ ਮਨੁੱਖ ਨਹੀਂ, ਪਰ ਜੀ ਜਿਹੜੀ ਹੈ ਨਾ, ਇੱਕ ਮੋਹਰ ਦਿੱਤੀ ਜਾਵੇ। ਇੱਕ ਭਿਖਾਰੀ ਤੱਕ ਇਹ ਗੱਲ ਪਹੁੰਚੀ ਕਿ ਰਣਜੀਤ ਸਿੰਘ ਆਪਣੇ ਪੋਤਰੇ ਦੇ ਵਿਆਹ ਦੇ ਉੱਪਰ ਬੜਾ ਦਾਨ ਕਰ ਰਿਹਾ। ਪਤਾ ਲੱਗਾ ਕਿ ਪਰ ਜੀ ਇੱਕ ਜਾਨ ਪ੍ਰਤੀ ਉਹ ਇੱਕ ਮੋਹਰ ਦੇ ਰਿਹਾ ਹੈ। ਉਹ ਬਾਹਰ ਨਿਕਲਿਆ, ਕੁਦਰਤੀ ਕੀੜੀਆਂ ਦਾ ਭੌਣ ਲੱਗਾ ਸੀ। ਉਸਨੇ ਸਾਰੀਆਂ ਕੀੜੀਆਂ ਇਕੱਠੀਆਂ ਕੀਤੀਆਂ, ਆਪਣੇ ਲੋਟੇ 'ਚ ਪਾ ਲਈਆਂ, ਉੱਤੇ ਕੱਪੜਾ ਬੰਨ੍ਹ ਲਿਆ।
ਜਾ ਕੇ ਖਜ਼ਾਨਚੀ ਨੂੰ ਕਹਿੰਦਾ ਕਹਿੰਦਾ ਮੇਰੇ ਨਾਲ ਇੰਨੇ ਜੀ ਨੇ ਕਿ ਰਾਜੇ ਤੋਂ ਬਿਨਾਂ ਹੋਰ ਕੋਈ ਇਹਨਾਂ ਨੂੰ ਮੋਹਰਾਂ ਨਹੀਂ ਗਿਣ ਕੇ ਦੇ ਸਕਦਾ ਤੇ ਮੈਂ ਰਾਜੇ ਨੂੰ ਮਿਲਣਾ ਚਾਹੁੰਦਾ। ਰਣਜੀਤ ਸਿੰਘ ਦੇ ਕੋਲ ਗਿਆ ਤੇ ਰਣਜੀਤ ਸਿੰਘ ਨੂੰ ਕਹਿੰਦਾ ਕਹਿੰਦਾ ਕਿ ਸ਼ੇਰੇ ਪੰਜਾਬ, ਮੈਨੂੰ ਪਤਾ ਲੱਗਾ ਕਿ ਪਰ ਜੀ ਇੱਕ ਮੋਹਰ ਦੇ ਰਹੇ। ਕਹਿੰਦਾ ਬਿਲਕੁਲ। ਕਹਿੰਦਾ ਮੇਰੇ ਲੋਟੇ 'ਚ ਕੀੜੀਆਂ ਪਈਆਂ ਨੇ ਤੇ ਮੈਨੂੰ ਇੰਨੀਆਂ ਮੋਹਰੀਆਂ ਦੇ ਦੇ। ਤੇ ਰਣਜੀਤ ਸਿੰਘ ਹੱਸ ਕੇ ਪਤਾ ਕੀ ਕਹਿੰਦਾ? ਕਹਿੰਦਾ ਸਾਈਂ ਜੀ, ਤੁਸੀਂ ਗਿਣਤੀ ਕਰਦੇ ਹੋ, ਮੈਂ ਮੋਹਰਾਂ ਦੇ ਦਿਆਂ। ਹੁਣ ਕੀੜੀਆਂ ਦੀ ਗਿਣਤੀ ਕੌਣ ਕਰੇ? ਉਹ ਕਹਿੰਦਾ ਜੀ ਗਿਣਤੀ ਤਾਂ ਹੋ ਨਹੀਂ ਸਕਦੀ। ਤੇ ਸ਼ੇਰੇ ਪੰਜਾਬ ਕਹਿੰਦਾ ਫਿਰ ਜਿੰਨਾ ਲੋਟਾ ਤੁਸੀਂ ਕੀੜੀਆਂ ਦਾ ਭਰਿਆ ਹੋਇਆ, ਓਨਾ ਲੋਟਾ ਇਹਦੀਆਂ ਮੋਹਰਾਂ ਦਾ ਭਰ ਦੇ। ਸੋ ਇਸ ਤਰ੍ਹਾਂ ਦਾ ਸੀ ਰਣਜੀਤ ਸਿੰਘ, ਜਿਵੇਂ ਦੁਨੀਆ ਦੇ ਰਾਜੇ ਨਹੀਂ ਹੋ ਸਕਦੇ। ਤੇ ਰਣਜੀਤ ਸਿੰਘ ਹੀ ਉਸ ਵੇਲੇ ਸਭ ਤੋਂ ਵੱਡਾ ਖਤਰਾ ਸੀ, ਜਿੱਥੇ ਹਕੂਮਤਾਂ ਦੇ ਵਾਸਤੇ, ਉੱਥੇ ਉਹਨਾਂ ਲੋਕਾਂ ਦੇ ਵਾਸਤੇ ਜਿਹੜੇ ਉਹਦੇ ਰਾਜ ਦੇ ਵਿੱਚ ਗਦਾਰੀ ਕਰ ਰਹੇ ਸੀ। ਡੋਗਰੇ ਡੋਗਰੇ ਅੰਗਰੇਜ਼ਾਂ ਦੇ ਨਾਲ ਬੜੇ ਚੰਗੇ ਸੰਬੰਧ ਰੱਖ ਰਹੇ ਸੀ। ਡਾਕਟਰ ਗੰਡਾ ਸਿੰਘ ਦੀ ਇੱਕ ਕਿਤਾਬ ਹੈ ਅੰਗਰੇਜ਼ਾਂ ਦਾ ਸਿੱਖਾਂ ਤੇ ਕਬਜ਼ਾ, ਜਦੋਂ ਉਹ ਛਪੀ ਉਸ ਤੋਂ ਬਾਅਦ ਕੁਝ ਸਰਕਾਰੀ ਚਾਲਾਂ ਐਵੇਂ ਦੀਆਂ ਕਿ ਅਜੇ ਤੱਕ ਉਹ ਦੁਬਾਰਾ ਪ੍ਰਿੰਟ ਨਹੀਂ ਹੋਈ। ਅਸੀਂ ਜਦੋਂ ਉਹਦੇ ਸੰਪਾਦਿਤ ਕਰਨ ਦਾ ਕਾਰਜ ਹੁਣ ਸ਼ੁਰੂ ਕਰ ਰਹੇ ਸੀ ਤੇ ਸਾਨੂੰ ਕੁਝ ਚਿੱਠੀਆਂ ਮਿਲੀਆਂ ਡੋਗਰਿਆਂ ਦੀਆਂ ਅੰਗਰੇਜ਼ਾਂ ਨੂੰ ਲਿਖੀਆਂ ਹੋਈਆਂ, ਜਿਹਦੇ ਤੋਂ ਬੜਾ ਸਪਸ਼ਟ ਹੋ ਗਿਆ ਕਿ ਰਣਜੀਤ ਸਿੰਘ ਦੇ ਜਿਉਂਦੇ ਹੀ ਇਹਨਾਂ ਨੇ ਰਣਜੀਤ ਸਿੰਘ ਦੇ ਨਾਲ ਗਦਾਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਰਣਜੀਤ ਸਿੰਘ ਦੀ ਜਦੋਂ ਮੌਤ ਹੋਈ ਹੈ, ਤੁਸੀਂ ਗਿਆਨੀ ਗਿਆਨ ਸਿੰਘ ਉਹਨਾਂ ਦੀ ਤਵਾਰੀਖ ਗੁਰੂ ਖਾਲਸਾ ਪੜ੍ਹ ਲਿਓ, ਪ੍ਰੇਮ ਸਿੰਘ ਹੋਤੀ ਮਰਦਾਨ ਨੂੰ ਪੜ੍ਹ ਲਿਓ, ਸੋਹਣ ਸਿੰਘ ਸੀਤਲ ਨੂੰ ਪੜ੍ਹ ਲਿਓ। ਮੰਨਿਆ ਜਾਂਦਾ ਹੈ ਕਿ ਰਣਜੀਤ ਸਿੰਘ ਦੀ ਮੌਤ ਦਾ ਕਾਰਨ ਦਵਾਈ ਦੇ ਰੂਪ 'ਚ ਉਸ ਨੂੰ ਦਿੱਤਾ ਗਿਆ ਜ਼ਹਿਰ ਸੀ। ਸਾਡੀ ਕੌਮ ਦੇ ਕੋਲ ਦੁਬਾਰਾ ਰਾਜ ਸੱਤਾ ਸਾਡੇ ਕੋਲ ਨਹੀਂ ਆਈ। ਫਰਾਂਸ ਦੇ ਲੋਕਾਂ ਦੇ ਕੋਲ ਨਪੋਲੀਅਨ ਤੋਂ ਬਾਅਦ ਰਾਜ ਸੱਤਾ ਆਈ। ਉਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਇਹ ਕੰਮ ਕੀਤਾ ਕਿ ਨਪੋਲੀਅਨ ਦੇ ਕੱਪੜੇ ਤੇ ਵਾਲਾਂ ਦਾ ਟੈਸਟ ਕਰਵਾਇਆ ਜਾਵੇ, ਫੋਰੈਂਸਿਕ ਰਿਪੋਰਟ ਲਈ ਜਾਵੇ ਕਿ ਨਪੋਲੀਅਨ ਨੂੰ ਜ਼ਹਿਰ ਤਾਂ ਨਹੀਂ ਦਿੱਤੀ ਗਈ। ਪਾਇਆ ਗਿਆ ਕਿ ਨਪੋਲੀਅਨ ਜਿਹੜਾ ਉਸ ਨੂੰ ਲੈਡ ਐਸੀਟੇਟ ਤੇ ਆਰਸੈਨਿਕ ਦਿੱਤਾ ਗਿਆ, ਸੰਖੀਆ ਤੇ ਪਾਰਾ ਮਾਰਨ ਦੇ ਵਾਸਤੇ। ਇਸੇ ਤਰ੍ਹਾਂ ਕੰਵਰ ਖੜਕ ਸਿੰਘ ਦੇ ਬਾਰੇ ਸਾਡੇ ਕੋਲ ਬਕਾਇਦਾ ਤੌਰ ਤੇ ਸਾਡੇ ਸਿੱਖ ਇਤਿਹਾਸ ਕਹਿੰਦੇ ਇਤਿਹਾਸਕਾਰ ਕਹਿੰਦੇ ਨੇ ਕਿ ਕੰਵਰ ਖੜਕ ਸਿੰਘ ਨੂੰ ਦਵਾਈ ਦੇ ਰੂਪ ਚ ਪਾਰਾ ਤੇ ਸੰਖੀਆ ਦੇ ਕੇ ਮਾਰਿਆ ਗਿਆ। ਇਹੀ ਤਰੀਕਾ ਜਿਹੜਾ ਸੀਗਾ ਰਣਜੀਤ ਸਿੰਘ ਦੇ ਵਾਸਤੇ ਵਰਤਿਆ ਗਿਆ। ਸੋ ਰਾਜ ਜਾਂਦਾ ਰਿਹਾ। ਉਸ ਰਾਜ ਤੋਂ ਬਾਅਦ ਜਿਹੜੀਆਂ ਜੰਗਾਂ ਹੋਈਆਂ, ਉਹਨਾਂ ਜੰਗਾਂ ਦੇ ਉੱਤੇ ਸ਼ੇਰੇ ਪੰਜਾਬ ਦੇ ਪੁੱਤਰ ਦੇ ਕੁੜਮ ਸਰਦਾਰ ਸ਼ਾਮ ਸਿੰਘ ਅਟਾਰੀ, ਜਿਹੜੀ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ, ਉਹਦੇ ਵਿੱਚ ਵੀ ਜੇਕਰ ਸਾਡੇ ਮੁੱਖ ਮੰਤਰੀ ਤੇ ਸਾਡੇ ਫੌਜਾਂ ਦੇ ਕਮਾਂਡਰ ਤੇਜਾ ਸਿੰਘ ਤੇ ਲਾਲ ਸਿੰਘ ਜੇਕਰ ਇਹ ਗਦਾਰ ਨਾ ਹੁੰਦੇ ਤਾਂ ਸ਼ਾਇਦ ਇਹ ਜੰਗ ਅਸੀਂ ਕਦੀ ਨਾ ਹਾਰਦੇ। ਇਸੇ ਕਰਕੇ ਸ਼ਾਹ ਮੁਹੰਮਦ ਨੂੰ ਲਿਖਣਾ ਪਿਆ ਕਿ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਰਾਜ ਤੇ ਸਾਡਾ ਉਸ ਗੁਰਮਤਿ ਵਿਚਾਰਧਾਰਾ ਦੇ ਅਨੁਕੂਲ ਸੀ, ਪਰ ਕੁਝ ਲੋਕ ਜਿਹੜੇ ਇਸ ਰਾਜ ਨੂੰ ਅੰਦਰੋਂ ਅੰਦਰੀ ਖੋਖਲਾ ਕਰ ਰਹੇ ਸੀ, ਦੂਜੀ ਦੁਨੀਆ ਦੀ ਉਹ ਵੱਡੀ ਤਾਕਤ ਜਿਹਨੇ ਸਾਰੀ ਦੁਨੀਆ ਤੇ ਆਪਣਾ ਕਬਜ਼ਾ ਕਰ ਲਿਆ ਸੀ, ਪਰ ਸ਼ੇਰੇ ਪੰਜਾਬ ਅਜੇ ਵੀ ਉਹਨਾਂ ਦੇ ਸਾਹਮਣੇ ਅੰਦਰੂਨੀ ਗਦਾਰੀਆਂ ਦੇ ਕਰਕੇ ਸਾਡੇ ਤੋਂ ਸਿੱਖ ਰਾਜ ਜਾਂਦਾ ਰਿਹਾ। ਸੋ ਇਹ ਗੱਲ ਮੈਂ ਇਸ ਕਰਕੇ ਸਾਂਝੀ ਕੀਤੀ ਹੈ ਕਿ ਕੈਪਟਨ ਮਰੇ ਨੂੰ ਜਦੋਂ ਇਹ ਗੱਲ ਕਰਦੇ ਨੇ ਸਰਦਾਰ ਰਤਨ ਸਿੰਘ ਭੰਗੂ, ਤੇ ਉਹ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਦੇ ਕੋਲ ਤਾਂ ਉਹ ਸਮਰੱਥਾ ਹੈ ਕਿ ਕਈ ਸ਼ਾਹ ਤਿਨ ਕੀਨੇ ਪੀਰ, ਕਈ ਪੀਰ ਤਿਨ ਕੀਨੋ ਮੀਰ। ਗੁਰੂ ਨਾਨਕ ਪਾਤਸ਼ਾਹ ਚਾਹੁਣ ਤੇ ਕਿਸੇ ਵੀ ਰੰਕ ਦੀ ਝੋਲੀ 'ਚ ਵੀ ਰਾਜ ਬਖਸ਼ਿਸ਼ ਕਰ ਸਕਦੇ ਨੇ। ਸੋ ਗੁਰੂ ਪਾਤਸ਼ਾਹ ਰਹਿਮਤ ਕਰੇ। ਵਕਤ ਮੈਂ ਥੋੜ੍ਹਾ ਜਿਹਾ ਵੱਧ ਲੈ ਗਿਆ, ਖਿਮਾ ਦਾ ਜਾਚਕ, ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।